ਸੋ ਕਿਸਾਨ ਵੀਰੋ, ਸੈਕਿੰਡ ਪਾਰਟ ਦੇ ਵਿੱਚ ਇਹ ਬਾਈ ਹੋਰਾਂ ਦੇ ਕੋਲ ਜਿਹੜੀਆਂ ਮੱਝਾਂ ਹਨ, ਇਹਨਾਂ ਦੀ ਆਪਾਂ ਡਿਟੇਲ ਬਾਈ ਹੋਰਾਂ ਦੇ ਕੋਲੋਂ ਜ਼ਰੂਰ ਪੁੱਛਾਂਗੇ। ਤਿੰਨ ਮੱਝਾਂ ਹਨ ਦੋਸਤੋ, ਜਿਹੜੇ ਮੇਰੇ ਵੀਰ ਨੂੰ ਜਿੱਦਾਂ ਦੀ ਜਿਹੜੀ ਮੱਝ ਪਸੰਦ ਆਉਂਦੀ ਹੈਗੀ ਆ, ਉਹ ਬਾਈ ਦੇ ਦਿੱਤੇ ਗਏ ਕੰਟੈਕਟ ਨੰਬਰਾਂ 'ਤੇ ਸੰਪਰਕ ਜਿਹੜਾ ਤੁਸੀਂ ਇਹ ਕਰਕੇ ਇਹ ਮੱਝਾਂ ਖਰੀਦ ਸਕਦੇ ਹੋ। ਚਲੋ ਵੀਰ ਤੋਂ ਪੁੱਛ ਲੈਂਦੇ ਹਾਂ ਜੀ ਕੀ ਡਿਟੇਲ ਆ ਜੀ ਇਹਨਾਂ ਪਸ਼ੂਆਂ ਦੀ। ਸੋ ਗੁਰਵਿੰਦਰ ਵੀਰ ਜੀ, ਜਿਹੜੀ ਪਹਿਲੀ ਇਹ ਮੱਝ ਆਪਣੀ ਖੜੀ ਆ, ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਹਾਂਜੀ, ਇਹਨੇ ਵੀਰੇ ਤੀਜੇ ਸੂਏ ਸੂਣਾ ਹੁਣ।
ਤੀਜਾ ਸੂਆ ਸੂਣ ਜਾ ਰਹੀ ਆ।
ਹਾਂਜੀ,
ਤਕਰੀਬਨ ਕਿੰਨੇ ਕੁ ਦਿਨ ਲੈ ਜਾਏਗੀ ਵੀਰ ਅਜੇ?
ਇਹ ਬਸ ਇੱਕ ਦੋ ਦਿਨ ਲਊਗੀ ਹੋਰ।
ਹਾਂ, ਤਿਆਰੀ ਬਿਲਕੁਲ ਤਿਆਰੀ 'ਚ ਆ ਦੋਸਤੋ, ਬਿਲਕੁਲ ਜਿਹੜਾ ਤੁਸੀਂ ਦੇਖ ਸਕਦੇ ਹੋ ਆਰਡਰ ਢਿੱਲਾ ਢੁੱਲਾਂ ਬਿਲਕੁਲ ਬਿਲਕੁਲ ਨਿਕਲੀਆਂ ਪਈਆਂ ਹਨ।
ਹਾਂਜੀ, ਤਿਆਰ, ਬਿਲਕੁਲ ਤਿਆਰੀ 'ਚ ਹੈ। ਹਾਂਜੀ ਹਾਂਜੀ
ਕੋਈ ਤਕਰੀਬਨ ਇੱਕ ਦੋ ਦਿਨ ਦੀ ਜਿਹੜੀ ਮਤਲਬ ਕਿ ਸੂਣ ਦੇ ਵਿੱਚ ਤਿਆਰੀ 'ਚ ਹੈਗੀ ਆ।
ਹਾਂਜੀ
ਬਾਕੀ ਦੋਸਤੋ ਹਵਾਨਾ ਤੁਸੀਂ ਖੁਦ ਵੇਖ ਸਕਦੇ ਹੋ, ਥਣ ਬਿਲਕੁਲ ਬਰਾਬਰ ਹਨ। ਇੱਕ ਜ਼ਰੂਰੀ ਨੋਟ ਹੈਗਾ ਜੀ, ਇਸ ਪਹਿਲੀ ਮੱਝ ਦੇ ਵਿੱਚ ਇੱਕ ਥਣ ਜਿਹੜਾ ਬਹਿਣੀ ਵਾਲਾ ਦੋਸਤੋ ਅਗਲਾ ਥਣ ਹੈਗਾ, ਉਹ ਥੋੜ੍ਹਾ ਜਿਹਾ ਦੂਜੇ ਥਣਾਂ ਦੇ ਕੰਪੇਅਰ ਕਰੀਏ ਤਾਂ ਥੋੜ੍ਹਾ ਜਿਹਾ ਛੋਟਾ ਹੈਗਾ। ਬਾਕੀ ਵੀਰ ਉਹਦੇ ਵੱਲੋਂ ਤੁਹਾਨੂੰ ਫੁੱਲ ਗਰੰਟੀ ਦੇਵੇਗਾ, ਕੋਈ ਪਿੱਛੇ ਦੀ ਧਾਰਾਂ ਦੀ ਸਾਰੇ ਥਣ 'ਚ ਬਰਾਬਰ ਦੀਆਂ ਧਾਰਾਂ ਹੋਣਗੀਆਂ, ਅਗਲੇ ਨਾਲ ਅਗਲੇ ਦੀਆਂ, ਪਿਛਲੇ ਨਾਲ ਪਿਛਲੇ ਦੀਆਂ। ਜਿਹੜੇ ਮੇਰੇ ਵੀਰ ਖਰੀਦਣ ਆਉਣ, ਉਹ ਵੀਰ ਉਸ ਨਾਲ ਜ਼ਰੂਰ ਗੱਲਬਾਤ ਕਰ ਲਏਗਾ, ਕਿਉਂਕਿ ਇਸ ਦੇ ਵਿੱਚ ਦੋਸਤੋ ਕੋਈ ਵੀ ਕੋਈ ਗੜਬੜ ਵਾਲੀ ਗੱਲ ਨਹੀਂ ਹੈਗੀ ਕਿ ਥੋੜ੍ਹਾ ਜਿਹਾ ਸਾਈਜ਼ ਦੇ ਵਿੱਚ ਥਣ ਜਿਹੜਾ ਜਮਾਂਦਰੂ ਕਹਿ ਲਈਏ, ਬਚਪਨ ਛੋਟੇ ਹੁੰਦੇ ਕਹਿ ਲਈਏ ਵੀ ਛੋਟਾ ਸੀਗਾ ਥਣ, ਕੋਈ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਣ ਕਰਕੇ ਨਹੀਂ ਇਹ ਛੋਟਾ ਹੋਇਆ ਹੈਗਾ। ਬਾਕੀ ਗੁਰਵਿੰਦਰ ਵੀਰ ਜੀ, ਇਹ ਤੀਜਾ ਸੂਆ ਸੂਣ ਜਾ ਰਹੀ ਸੀ।
ਹਾਂਜੀ ਹਾਂਜੀ ਤੀਜਾ ਸੂਆ ਸੂਣ ਜਾ ਰਹੀ ਹੈ।
ਠੀਕ ਆ, ਤੇ ਇਹਦਾ ਵੀਰ ਜੀ ਮੁੱਲ ਕੀ ਕਰਦੇ ਆਪਾਂ?
ਇਹਦਾ ਅਠੱਤਰ ਹਜ਼ਾਰ ਰੁਪਈਆ ਮੰਗਦੇ ਆ ਜੀ।
ਅਠੱਤਰ ਹਜ਼ਾਰ ਡਿਮਾਂਡ ਕਰਦੇ ਆ ਜੀ, ਤੇ ਜਿਹੜਾ ਮਾਣ ਤਾਨ ਖੁੱਲ੍ਹ ਕੇ ਮੌਕੇ 'ਤੇ ਹੋ ਜਾਏਗਾ ਜੀ।
ਹਾਂਜੀ, ਡਿਮਾਂਡ ਕਰਦੇ ਆ। ਮੌਕੇ ਤੇ ਕੋਈ ਨਹੀਂ, ਮਾਨਤਾਨ ਹੋ ਜਾਏਗਾ ਜੀ, ਕਰਾਂਗੇ ਜ਼ਰੂਰ।
ਠੀਕ ਆ ਜੀ, ਤੇ ਤੀਜਾ ਸੂਆ ਸੂਣ ਜਾ ਰਹੀ ਹੈ।
ਹਾਂਜੀ ਹਾਂਜੀ।
ਠੀਕ ਆ, ਤੇ ਮਿਲਕ ਵੀਰ ਜੀ ਕਿੰਨਾ ਕੁ ਕਰ ਦੇਗੀ ਤਕਰੀਬਨ ਆਪਣੇ?
ਇਹ ਪਹਿਲੇ ਸੂਏ ਭਾਜੀ ਇਹਨਾਂ ਚੌਦਾਂ ਲੀਟਰ ਦਿੱਤਾ ਤੇ ਦੂਜੇ ਸੂਏ ਨੇ ਸੋਲਾਂ ਲੀਟਰ ਦਿੱਤਾ, ਐਰਕੀ ਹੁਣ ਵਧੇਗੀ।
ਹਾਂਜੀ, ਠੀਕ ਹੈ।
ਚੱਲ ਤੁਸੀਂ ਸੋਲਾਂ ਹੀ ਮੰਨ ਕੇ ਚੱਲੋ ਵੀ ਐਰਕੀ ਵੀ ਚਲੋ।
ਅੱਛਾ ਜੀ, ਠੀਕ ਹੈ, ਤਕਰੀਬਨ ਸੋਲਾਂ ਪਾ ਦੂਗੀ ਦੁੱਧ ਹੈ।
ਹਾਂਜੀ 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 ਪਾਊਗੀ, ਗਰੰਟੀ ਵਾਲੀ ਗੱਲ ਭਾਈ। ਤੇ ਹੋਰ ਥਣ ਦੀ ਜਿਹੜੀ ਤੁਸੀਂ ਆਖਿਆ, ਥਣ ਦੀ ਆਪਾਂ ਗਰੰਟੀ ਦੇਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਜੀ, ਜ਼ਰੂਰੀ।
ਹਾਂਜੀ, ਭਾਵੇਂ ਸੌਦਾ ਕਰ ਲਓ, ਥਣ ਨਾ ਵੀ ਚਿੱਪਿਆ ਜੇ ਤਾਂ ਵੀ ਕੋਈ ਚੱਕਰ ਨਹੀਂ, ਗਰੰਟੀ ਹੋਊ ਆਪਣੇ ਥਣਾਂ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਕਿਸਾਨ ਵੀਰੋ, ਜਿਹੜੇ ਓਨਰ ਹਨ, ਮਾਲਕ ਹਨ, ਉਹਨਾਂ ਵੱਲੋਂ ਖੁਦ ਵੀ ਦੱਸਿਆ ਗਿਆ ਹੈਗਾ ਵੀ ਥਣ ਦੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਹੈਗੀ। ਬਾਅਦ ਵਿੱਚ ਜੇ ਕੋ ਕੋਈ ਕਮੀ ਪੇਸ਼ੀ ਆਉਂਦੀ ਹੈ, ਇਹ ਫਿਰ ਵੀ ਜ਼ਿੰਮੇਵਾਰ ਜ਼ਿੰਮੇਵਾਰ ਹਨ ਵੀਰ ਹੋਣੀ। ਅਤੇ ਆਪਾਂ ਅਗਲੀ ਮੱਝ ਵੱਲ ਚੱਲਦੇ ਹਾਂ। ਸੋ ਵੀਰ ਜੀ, ਇਸ ਦਾ ਵੀ ਜਿਹੜਾ ਕੀ ਰਿਕਾਰਡ ਅਤੇ ਕੀ ਡਿਟੇਲ ਹੈਗੀ ਇਸ ਮੱਝ ਦੀ?
ਇਹ ਭਾਜੀ ਹੁਣ ਐਰਕੀ ਇਹਨੇ ਸੂਣਾ ਤੀਜੇ ਸੂਏ ਨੇ।
ਠੀਕ ਆ, ਤੀਜਾ ਸੂਆ ਸੂਣ ਜਾ ਰਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਜਿਹੜੀ ਕਿਸਾਨ ਵੀਰੋ ਬਣਤਰ ਆ ਖੁਦ ਤੁਸੀਂ ਵੇਖ ਸਕਦੇ ਹੋ, ਕੱਦ ਕਾਠ ਵੀ ਚੰਗਾ ਹੈਗਾ, ਪਿੱਠ ਪੂਰਾ ਸੋਹਣਾ ਹੈਗਾ, ਬਿਲਕੁਲ ਸਿੰਗਲ ਹੱਡੀ ਹੈਗੀ ਆ ਮੈਂਹ ਦੀ। ਬਾਕੀ ਤੀਜਾ ਸੂਆ ਸੂਣ ਜਾ ਰਹੀ ਹੈ, ਤੇ ਦਿਨ ਵੀਰ ਜੀ ਕਿੰਨੇ ਲੈ ਜਾਏਗੀ?
ਦਿਨ ਅਜੇ ਇਹਦੇ ਪੰਜ ਦਿਨ ਰਹਿੰਦੇ ਆ ਜੀ ਲਿਖਤੀ ਰੂਪ ਦੇ।
ਠੀਕ ਆ ਜੀ, ਠੀਕ ਆ।
ਹਾਂਜੀ,
ਠੀਕ ਆ, ਪੰਜ ਦਿਨ ਤਕਰੀਬਨ ਹਜੇ ਹੋਰ ਲੈ ਜਾਏਗੀ ਹੈ।
ਹਾਂਜੀ ਲੈ।
ਠੀਕ ਆ ਵੀਰ ਜੀ, ਇਹ ਤਾਂ ਮਿਲਕ ਦਾ ਰਿਕਾਰਡ ਕੋਈ ਪਤਾ ਵੀ ਕਿੰਨਾ ਕੁ ਮਿਲਕ ਕੀਤਾ ਸੀਗਾ ਜਾਂ ਦੂਜੇ ਸੂਬੇ ਦੇ ਵਿੱਚ ਕੁਛ ਨੇ?
ਹਾਂ, ਇਹ ਦੂਜੇ ਸੂਏ 'ਚ ਭਾਜੀ ਇਹ ਤੇਰਾਂ ਕਿਲੋ ਦੁੱਧ ਦਿੱਤਾ ਇਹਨੇ।
ਠੀਕ ਆ ਜੀ, ਤੇਰਾਂ ਲੀਟਰ ਦੀ ਮਿਲਕ ਕਪੈਸਿਟੀ ਦੂਜੇ ਸੂਬੇ ਦੇ ਵਿੱਚ ਦੋਸਤੋ ਇਸ ਮੈਂਹ ਦੀ ਰਹੀ ਹੈਗੀ ਆ, ਮੱਝ ਦੀ ਰਹੀ ਹੈਗੀ ਆ। ਬਾਕੀ ਇਸ ਟਾਈਮ ਤੋਂ ਜਿਹੜਾ ਵੀਰ ਜੀ ਕੋਈ ਕਰੇਗੀ ਵੱਧ ਜਾਂ ਇੱਥੇ ਤੇਰਾਂ ਚੌਦਾਂ ਲੀਟਰ ਹੀ ਆਸ ਹੀ ਆ?
ਨਹੀਂ, ਐਰਕੀ ਉਹ ਜਿੱਥੋਂ ਲਈ ਸੀ ਉਹ ਕਹਿੰਦੇ ਵੀ ਐਰਕੀ ਰਾਜੀ ਆ, ਮੰਨ ਲਓ ਐਰਕੀ ਦੁੱਧ ਜ਼ਿਆਦਾ ਦਊਗੀ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ।
ਹਾਂਜੀ।
ਸੋ ਵੀਰ ਜੀ, ਇਹਦਾ ਜਿਹੜਾ ਰੇਟ ਉਹ ਵੀ ਦੱਸ ਦਈਏ ਨਾਲ ਹੀ।
ਇਹਦਾ ਨੱਬੇ ਹਜ਼ਾਰ ਰੁਪਈਆ ਮੰਗਦੇ ਆ ਜੀ।
ਠੀਕ ਆ ਜੀ, ਨੱਬੇ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਠੀਕ ਆ, ਰੇਟ ਕੁਛ ਜ਼ਿਆਦਾ ਉੱਚੇ ਆ ਕਿ ਕੋਈ ਸਮੇਂ ਦੇ ਹਿਸਾਬ ਨਾਲ ਆ ਜੀ?
ਸਮੇਂ ਦੇ ਹਿਸਾਬ ਨਾਲ ਹੀ ਹੈ ਜੀ, ਰੇਟ ਦਾ ਫਰਕ ਹੈ ਜੀ, ਅੱਗੇ ਨੂੰ ਵਾਹਵਾ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਈਆ ਡੰਗਰ ਮਹਿੰਗਾ ਮਿਲਦੇ ਆ।
ਅੱਛਾ ਜੀ, ਠੀਕ,
ਕੋਈ ਨਹੀਂ, ਮਾਨਤਾਨ ਹੋ ਜਾਏਗਾ ਜਿਹੜਾ ਆਵੇਗਾ ਵੀਰ, ਕੋਈ ਗੱਲ ਨਹੀਂ, ਕਰਾਂਗੇ ਮਾਨਤਾਨ ਜਿੰਨਾ ਹੋਇਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਬਾਕੀ ਕਿਸਾਨ ਵੀਰੋ, ਕਈ ਕਈ ਵੀਰ ਕਮੈਂਟ ਦੇ ਵਿੱਚ ਆਪਣੇ ਕਹਿੰਦੇ ਵੀ ਹਨ ਵੀ ਕਾਫੀ ਮਾਲ ਤੇਜ਼ ਆ ਵੀਰ ਜੀ, ਜ਼ਿਆਦਾ ਵੱਡੇ ਮਾਲ, ਉੱਚੇ ਮਾਲ ਦੀ ਤੁਸੀਂ ਵੀਡੀਓ ਬਣਾਉਂਦੇ ਹੋ, ਪਾਉਂਦੇ ਹੋ। ਬਾਕੀ ਇੱਕ ਵਾਰੀ ਤੁਸੀਂ ਮੌਕੇ 'ਤੇ ਆਣ ਕੇ ਜ਼ਰੂਰ ਥੋੜ੍ਹਾ ਬਹੁਤਾ ਲਾਗੇ ਬੰਨੇ ਤੁਰ ਫਿਰ ਕੇ ਵੀ ਆਪਦੀ ਤਸੱਲੀ ਕਰ ਸਕਦੇ ਹੋ। ਜਿਹੜਾ ਮਾਲ ਦਾ ਦੋਸਤੋ ਰੇਟ ਆ, ਇਹ ਨੋਰਮਲੀ ਸਾਰੇ ਪਾਸੇ ਦੋਸਤੋ ਕਾਫੀ ਜ਼ਿਆਦਾ ਵਧਾ ਚੜ੍ਹਾਅ ਜਿਹਾ ਹੋਇਆ ਪਿਆ ਆ। ਕੋਈ ਕਿਸੇ ਦਾ ਆਪਾਂ ਇਹਦੇ ਵਿੱਚ ਕੋਈ ਦੋਸ਼ ਨਹੀਂ ਕਹਿ ਸਕਦੇ ਕਿ ਬਾਕੀ ਹਰ ਇੱਕ ਪਸ਼ੂ ਦੀ ਕੁਆਲਿਟੀ ਦੇ ਹਿਸਾਬ ਨਾਲ, ਪਸ਼ੂ ਦੀ ਬਣਤਰ ਦੇ ਹਿਸਾਬ ਨਾਲ, ਮਿਲਕ ਦੇ ਹਿਸਾਬ ਨਾਲ ਹਰ ਇੱਕ ਪਸ਼ੂ ਦਾ ਜਿਹੜਾ ਮੁੱਲ ਆ, ਤੋਲ ਮੋਲ ਆ, ਉਹ ਹਰ ਇੱਕ ਪਸ਼ੂ ਦਾ ਵੱਖੋ ਵੱਖ ਹੁੰਦਾ ਹੈਗਾ। ਬਾਕੀ ਜਿਹੜਾ ਵੀਰ ਜੀ ਇਹ ਭਲ ਪਈ ਹੈ ਵੀ ਜਾਂ ਕੋਈ ਹਵਾਨਾ ਹਜੇ ਬਣਾਏਗੀ ਹਜੇ ਹੋਰ ਥੋੜ੍ਹਾ ਕੁਛ?
ਨਹੀਂ ਨਹੀਂ, ਹਵਾਨਾ ਤਾਂ ਬਣਾਉਣਗੇ, ਢਿੱਲ ਆਈ ਜਾਂਦੇ ਹਜੇ।
ਇਹ ਢਿੱਲ ਆ ਜੀ, ਇਹ ਢਿੱਲ ਆ ਜੀ।
ਹਾਂ, ਬਣੂਗੀ ਹਵਾਨਾ ਤਾਂ ਹੋਰ ਬਣਾਉਂਗੀ।
ਠੀਕ ਆ ਜੀ, ਠੀਕ ਆ ਜੀ। ਬਾਕੀ ਥਣ ਬਿਲਕੁਲ ਇਹਦੇ ਵੀ ਓਕੇ ਹੈ ਨਾ ਜੀ?
ਬਹੁਤ ਓਕੇ ਓਕੇ ਥਾਣਾ ਜੀ, ਬਹੁਤ ਹੀ ਚਵਾਈ ਪੋਲੀ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ। ਸੋ ਵੀਰ ਜੀ, ਜਿਹੜੀ ਆ ਤੀਜੇ ਨੰਬਰ ਦੀ ਆਪਣੀ ਆ ਮੱਝ ਖੜੀ ਹੈ ਜੀ, ਇਸ ਦੀ ਵੀ ਡਿਟੇਲ ਦੱਸੀ ਹੈ ਜੀ, ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ
ਇਹ ਭਾਜੀ ਹੁਣ ਇਸ ਟਾਈਮ ਸੂਈ ਆ ਚੌਥੇ ਸੂਏ, ਉਹ ਬੱਚਾ ਇਹਦਾ।
ਇਸ ਵਾਰ? ਅੱਛਾ, ਸੂਈ ਹੈ ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ ਜੀ?
ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ ਜੀ।
ਠੀਕ ਆ ਜੀ।
ਹਾਂਜੀ।
ਤੇ ਸੂਆ ਵੀਰ ਜੀ ਕਿੰਨਵਾਂ ਸੂਈ ਸੀ?
ਇਹ ਚੌਥਾ ਹੁਣ ਸੂਈ ਆ।
ਚੌਥਾ ਸੂਆ ਸੂਈ ਆ।
ਹਾਂਜੀ।
ਤੇ ਮਗਰ ਬੱਚਾ ਕੱਟੀ ਆ ਜੀ?
ਮਗਰ ਕੱਟਾ ਹੈ ਜੀ।
ਕੱਟਾ ਜੀ, ਮੇਲ ਕਾਫ ਆ।
ਹਾਂਜੀ।
ਤੇ ਕਿੰਨੇ ਦਿਨ ਦੀ ਦੱਸਿਆ ਸੂਈ ਨੂੰ?
ਇਹ ਤਿੰਨ ਦਿਨ ਦੀ ਸੂਈ ਆ, ਗਿਆਰਾਂ ਲੀਟਰ ਬੌਲਾ ਇਹਦੇ ਥੱਲੇ।
ਠੀਕ ਆ, ਤਿੰਨ ਦਿਨ ਦੀ ਦੋਸਤੋ ਇਹ ਜਿਹੜੀ ਆ ਮੱਝ ਸੂਈ ਹੈਗੀ ਆ। ਬਾਕੀ ਤੁਸੀਂ ਵੇਖ ਸਕਦੇ ਹੋ ਬਣਤਰ, ਜਿਹੜਾ ਸਟਰਕਚਰ ਆ ਬਾਡੀ, ਉਹ ਤੁਸੀਂ ਖੁਦ ਵੇਖ ਸਕਦੇ ਹੋ। ਕੋਈ ਲਿੱਸੀ ਫਿੱਕੀ ਨਹੀਂ ਹੈਗੀ ਗੀ, ਵਧੀਆ ਹੈਗੀ, ਬਟ ਤਾਜ਼ੀ ਸੂਣ ਕਰਕੇ ਥੋੜ੍ਹਾ ਜਿਹਾ ਪਸ਼ੂ ਟੁੱਟਿਆ ਹੁੰਦਾ, ਤੁਸੀਂ ਉਹ ਵੇਖ ਸਕਦੇ ਹੋ। ਬਾਕੀ ਜਿਹੜਾ ਹਵਾਨਾ ਹੈ ਇਹ ਵੀ ਚੰਗਾ ਹੈਗਾ, ਸਾਫ ਹਵਾਨਾ, ਪੱਧਰ ਹਵਾਨਾ ਹੈਗਾ ਦੋਸਤੋ, ਵੇਖ ਸਕਦੇ ਹੋ। ਥਣ ਵੀ ਚੰਗਾ ਹੈਗਾ, ਬਣਤਰ ਵੀ ਚੰਗੀ ਆ ਹਵਾਨੇ ਦੀ, ਵਧੀਆ ਹੈਗਾ।
ਉਹ ਵੀ ਥਣ ਚ
ਬਾਕੀ ਸ਼ਾਮ ਦੇ ਟਾਈਮ ਦੋਸਤੋ ਜਿਹੜਾ ਮਤਲਬ ਕਿ ਜਦੋਂ ਪਸ਼ੂ ਚੁਆਈ ਦੇ ਟਾਈਮ ਆਉਂਦਾ ਹੈਗਾ, ਉਦੋਂ ਥੋੜ੍ਹਾ ਜਿਹਾ ਹਵਾਨਾ ਜਿਹੜਾ ਦੁੱਧ ਭਰਦਾ, ਉਦੋਂ ਹੋਰ ਚੰਗਾ ਲੇਵਾ ਜਿਹੜਾ ਤਿਆਰ ਕਰ ਲੈਂਦਾ। ਅਤੇ ਗੁਰਵਿੰਦਰ ਵੀਰ ਜੀ, ਇਸ ਦਾ ਜਿਹੜਾ ਮਿਲਕ ਉਹ ਕਿੰਨਾ ਰਹੂਗਾ ਇਸ ਟਾਈਮ ਜੀ?
ਇਹ ਗਿਆਰਾਂ ਲੀਟਰ ਤਾਂ ਬੌਲਾ ਹੀ ਆ, ਵਧੇ ਯਾਰ ਕੀ ਇਹ ਕਰੂਗੀ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਕਰ ਜਾਣਾ, ਕੱਦ ਦੇ ਹਿਸਾਬ ਨਾਲ ਨਾ ਇੰਨਾ ਆਰਾਮ ਨਾਲ ਕਰ ਜਾਣਾ।
ਠੀਕ ਹੈ, ਠੀਕ ਹੈ, ਚੌਦਾਂ ਪੰਦਰਾਂ ਲੀਟਰ ਦੇਊਗੀ ਦੇਊਗੀ।
ਹਾਂਜੀ ਹਾਂਜੀ, ਦਊਗੀ, ਜ਼ਰੂਰ ਦਊਗੀ।
ਠੀਕ ਹੈ। ਅਤੇ ਜਿਹੜੇ
ਤਾਂ ਵੀਰੇ ਇਹਦੇ ਜ਼ਿਆਦਾ ਨਹੀਂ ਹੋਣਾ ਮਾਰਜਨ ਮਾਰਜਨ।
ਅੱਛਾ ਜੀ,
ਹਾਂਜੀ, ਥੋੜਾ ਘਣਾ ਹੋਇਆ ਤੇ ਕੋਈ ਕਰਾਂਗੇ ਜ਼ਰੂਰ।
ਠੀਕ ਹੈ, ਠੀਕ ਹੈ, ਥੋੜ੍ਹਾ ਬਹੁਤਾ ਹੋ ਜਾਏਗਾ।
ਹਾਂਜੀ ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਇਹ ਬਾਈ ਹੋਰਾਂ ਕੋਲ ਜਿਹੜੇ ਪਸ਼ੂ ਸਨ ਤਿੰਨ, ਮੱਝਾਂ ਸਨ, ਮੱਝਾਂ ਦੀ ਡਿਟੇਲ ਆਪਾਂ ਤੁਹਾਨੂੰ ਬਾਈ ਹੋਰਾਂ ਤੋਂ ਪੁੱਛ ਕੇ ਜ਼ਰੂਰ ਜਿਹੜੀ ਆ ਸਾਰੀ ਉਹ ਜ਼ਰੂਰ ਦੱਸਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਜਿਹੜੇ ਵੀਰ ਨੂੰ ਜਿੱਦਾਂ ਦੀ ਮੱਝ ਜਾਂ ਜਿੱਦਾਂ ਦੀ ਗਾਂ ਬਾਈ ਹੋਰਾਂ ਦੇ ਕੋਲ ਖੜ੍ਹੀ ਆ, ਜਿੱਦਾਂ ਦੀ ਵੀ ਕੋਈ ਪਸ਼ੂ ਤੁਹਾਡੇ ਪਸੰਦ ਆਉਂਦਾ, ਤੁਸੀਂ ਬਾਈ ਹੋਰਾਂ ਨਾਲ ਉਸ ਪ- ਉਸ ਪਸ਼ੂ ਦੀ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੇ ਦਿੱਤੇ ਹਨ। ਬਾਕੀ ਦੋਸਤੋ, ਜਿਹੜਾ ਰੇਟ ਆ ਮੁੱਲ ਤੈਅ ਹੋ ਜਾਊਗਾ, ਜੇਕਰ ਤੁਸੀਂ ਮੌਕੇ 'ਤੇ ਪਹੁੰਚ ਕੇ ਪਾਸ ਕਰਦੇ ਹੋ, ਬਾਈ ਹੋਰਾਂ ਦੇ ਨਾਲ ਤਾਲਮੇਲ ਬਹਿੰਦਾ ਮੁੱਲ ਦਾ, ਤੇ ਤੁਸੀਂ ਪ- ਤੁਸੀਂ ਜਿਹੜਾ ਪਸ਼ੂ ਇਹ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਇੱਕ ਵਾਰ ਤੋਂ ਫਿਰ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।